ਜੀ ਸਰ ਐਫਆਈਆ ਨੰਬਰ 118 ਦਰਜ ਕੀਤੀ ਹੋਈ ਸੀਗੀ थाना सदर ਦੇ ਵਿੱਚ ਜਿੱਥੇ ਕਿ ਇੱਕ ਬਿਜ਼ਨਸਮੈਨ ਨੂੰ ਸਟੋਰਸ਼ਨ ਦੀ ਕਾਲ ਆਈ ਸੀ ਔਰ ਉਹਦੇ ਵਿੱਚ ਅਸੀਂ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਸੀ ਦੋ ਜਿਹੜੇ ਮੇਨ ਸੀਗੇ ਜਿਹੜੇ ਮੇਨ ਬ੍ਰੇਨ ਬਿਹਾਈਂਡ ਯਾ ਜਿਹੜੇ ਮੇਨ ਕਾਂਸਪੀਰੇਟਰ ਸੀ ਜਾਂ ਅਸਲੀ ਗੈਂਗ ਚਲਾ ਰਹੇ ਸੀਗੇ ਉਹ ਦੋ ਬੰਦੇ ਪਹਿਲਾਂ ਅਰੈਸਟ ਹੋ ਚੁੱਕੇ ਸੀਗੇ ਤੇ ਉਹਦੇ ਵਿੱਚ ਇੱਕ ਹੈਪੀ ਸੀਗਾ ਜਿਹੜਾ ਮਾਸਟਰਮਾਈਂਡ ਸੀ ਤੇ ਨਾਲ ਸਿਮਰਨ ਇਹ ਦੋ ਬੰਦੇ ਫੜੇ ਗਏ ਸੀ ਸਿਵਲ ਲਾਈਨ ਦੇ ਵਿੱਚ ਉੱਥੇ ਵੀ ਐਕਸਚੇਂਜ ਆਫ ਫਾਇਰ ਹੋਇਆ ਜਦੋਂ ਉਹਦੇ ਬਾਰੇ ਤੁਹਾਨੂੰ ਬਰੀਫ ਕਰ ਦਿੱਤਾ ਕਿ ਉਹ ਚ ਹੈਪੀ ਜਿਹੜਾ ਹਰਪੀਤ ਹੈਪੀ ਆ ਉਹ ਇੰਜਰਡ ਹੋਇਆ ਸੀਗਾ ਇਸ ਤੋਂ ਬਾਅਦ ਇਹ ਦੂਜੇ ਦੋ ਬੰਦੇ ਅਮਨਦੀਪ ਤੇ ਸਿੰਦਰਪਾਲ ਇਹਨੇ ਬੋਰਡ ਦੇ ਉੱਤੇ ਜਾ ਕੇ ਬਿਜ਼ਨਸmen ਜਿਹੜਾ ਬੋਰਡ ਲੱਗਿਆ ਹੁੰਦਾ ਅ ਡਿਰੀ ਵੀ ਉੱਤੇ ਕੰਸਟਰਕਸ਼ਨ ਚੱਲ ਰਹੀ ਸੀ ਉਹਨਾਂ ਦੇ ਫਾਇਰਿੰਗ ਕਰਕੇ ਡਰਾਮ ਵਾਸਤੇ ਪ੍ਰੈਸ਼ਰ ਪਾਉਣ ਵਾਸਤੇ ਕਾਰਵਾਈ ਕੀਤੀ ਸੀ ਉਹਦੇ ਜਿਹੜੇ ਅਮਨਦੀਪ ਤੇ ਸਿੰਗਰਪਾਲ ਦੇ ਵਿੱਚ ਅਮਨਦੀਪ ਮੇਨ ਸ਼ੂਟਰ ਸੀਗਾ ਇਹ ਇਹਦੇ ਤੋਂ ਅ ਇੰਟਰੋਗੇਸ਼ਨ ਚ ਗੱਲ ਚੱਲਦੀ ਸੀ ਕਿ ਇਹਨਾਂ ਦਾ ਪਿਸਤਲ ਕਿੱਥੇ ਹੈ ਜਿਨ੍ਹਾਂ ਨੇ ਇਹ ਫਾਇਰਿੰਗ ਕੀਤੀ ਸੀ ਜਦੋਂ ਪਿਸਤਲ ਬਰਾਮਦਗੀ ਕੀਤਾ ਤਾਂ ਇੱਥੇ ਅੱਜ ਮੌਕੇ ਤੇ ਖੜੇ ਆ ਥਾਣੇ ਸਦਰ ਦੇ ਏਰੀਏ ਚ ਇੱਥੇ ਇਹਨੂੰ ਇਹਨੇ ਸਾਡਾੜਾ ASI ਉਹਦੇ 9mm ਪਿਸਤਰ ਨੂੰ ਹੱਥ ਪਾ ਕੇ ਸਨੇਚ ਕਰਨ ਦੀ ਕੋਸ਼ਿਸ਼ ਕੀਤੀ ਜਿੱਥੇ ਕੁੱਤਮ ਕੁੱਤਾ ਹੋਏ ਆਪਸ ਚ ਕਾਫੀ ਸਟਰਗਲ ਹੋਈ ਔਰ ਉਹ ਵਿੱਚ ਇੱਕ ਗੋਲੀ ਚੱਲ ਗਈ ਜਿਹੜੀ ਕਿ ਇਹਦੇ ਲੱਤ ਦੇ ਵਿੱਚ ਲੱਗੀ ਉਹ ਚ ਅਸੀਂ ਕੇਸ ਰਿਸਟਰ ਕਰਕੇ ਤੇ ਇਹਨੂੰ ਐਡਮਿਟ ਕਰਾਤਾ ਹੈ ਸਵੇਰੇ 6:30 ਵਜੇ ਦੀ ਗੱਲ ਹੈ ਉਹ ਇਹਦੇ ਚ ਜਿਹੜੇ ਚਾਰੋਂ ਮੁਲਜ਼ਮ ਨੇ ਇਹ ਫੜੇ ਜਾ ਚੁੱਕੇ ਆ ਪੰਨੀ ਵਾਲਾ ਜਿਹੜਾ ਸੁਖਦੇਵ ਸਿੰਘ ਆ ਉਹ ਸਪੇਨ ਚ ਹੈਗਾ ਉਹ ਉਹਨੂੰ ਅਸੀਂ ਨਾਮਜ਼ਦ ਕਰ ਲਿਆ ਔਰ ਉਹਦੇ ਵੀ ਐਲਓਸੀ ਵਗੈਰਾ ਖਲਾਈ ਜਾਊਗੀ ਔਰ ਰੈਡ ਕਾਰਨਰ ਨੋਟਿਸ ਦੀ ਵੀ ਕਾਰਵਾਈ ਅਸੀਂ ਕਰਾਂਗੇ ਸੋ ਵੈਸੇ ਹੀ ਜਿਹੜਾ ਇਹ ਸਾਰਾ ਕੇਸ ਟੋਟਲੀ ਸੋਲਵ ਹੋ ਗਿਆ ਦੋ ਸ਼ੂਟਰ ਜਿਹੜੇ ਆ ਉਹ ਅ ਅਡਜੋਇਨਿੰਗ ਡਿਸਟ੍ਰਿਕਟ ਅਮਰਸਰ ਰੂਰਲ ਦੇ ਨੇ ਮੱਤਾ ਏਰੀਏ ਦੇ ਹੈਪੀ ਜਿਹੜਾ ਹੈਪੀ ਤੇ ਹੈਪੀ ਆ ਉਹ ਹੈਗਾ ਗੁਰਦਾਸਪੁਰ ਦਾ ਏ ਜਿਹੜੇ ਚਾਰਾਂ ਨੇ ਰਲ ਕੇ ਇਹ ਕੰਮ ਕੀਤਾ ਸੀਗਾ ਤੇ ਇਹਦੇ ਚ ਸਾਡੀ ਜਿਹੜੀ ਟੀਮ ਐ ਇਹਨੂੰ ਮੈਂ ਸ਼ਾਬਾਸ਼ ਦਿੰਨਾ ਕਿ ਉਹਨਾਂ ਨੇ ਬਹੁਤ ਅਲਰਟਨੈਸ ਦਿਖਾਈ ਸੈਲਫ ਡਿਫੈਂਸ ਦੇ ਵਿੱਚ ਔਰ ਕਿਤੇ ਪੁਲਿਸ ਪਾਰਟੀ ਦਾ ਨੁਕਸਾਨ ਨਹੀਂ ਹੋਇਆ ਸਰ ਇੱਥੇ ਇੱਥੇ ਕੀ ਰਿਕਵਰ ਹੋਇਆ ਹੈ ਜੇਪਸਿੰਗ ਹੈ ਉਹਨਾਂ ਦੇ ਕਲਪੇਲਾ ਕੋ ਮਾਮਲਾ ਦਰਜ ਨਹੀਂ ਉਹਦੇ ਖਿਲਾਫ ਨਹੀਂ ਐ ਇੱਥੇ ਪੁਆਇੰਟ 30 ਬੋਰਡ ਦਾ ਪਿਸਟਲ ਹੈ ਜੀ ਮੌਜ਼ਰ ਕਾਫੀ ਅੱਛੀ ਕੁਆਲਿਟੀ ਦਾ ਉਪਰਾਮਧ ਹੈ ਜਿੰਨਾ ਨੇ ਇਹਨਾਂ ਨੇ ਸ਼ੂਟਿੰਗ ਕੀਤੀ ਸੀ ਉਹ ਬੋਰਡ ਦੇ ਉੱਤੇ ਇਹਨੇ ਸਾਰਿਆਂ ਦੇ ਖਿਲਾਫ ਕੋਈ ਪਹਿਲਾ ਹੈ ਜੀ ਕੇਸ ਚੱਲਣਾ ਤਾਂ ਨਹੀਂ ਐ ਕੋਈ ਸਾਰਿਆਂ ਦੇ ਹੀ ਨਹੀਂ ਹਨੀ ਪਹਿਲੀ ਵਾਰੀ ਫਰੋਤੀ ਦੀ ਮੰਗ ਕੀਤੀ ਤੇਖੋ ਬੰਦੇ ਅੱਜ ਕੱਲ ਕਰਦੇ ਹੀ ਐ ਅਜਿਹੇ ਕੰਮ ਤੁਹਾਨੂੰ ਪਤਾ ਵੀ ਲਾਲਚ ਚ ਜਾ ਕੇ ਜੀ ਇਹ ਕਿਸੇ ਕੋਲ ਪਹਿਲੇ ਫਰੋਤੀ ਲੈ ਚੁੱਕੀ ਨਹੀਂ ਆ ਨਹੀਂ ਅਜੇ ਉਹ ਜੀ ਗੱਲ ਨਹੀਂ ਆਈ ਇਹਦੀ ਇੰਟਰੋਗੋਥੀ ਚੱਲ ਰਹੀ ਹੈ 2 ਦਿਨ ਬਾਅਦ ਤੈਨੇ ਅਜੇ ਪਿਸਤਲ ਦੀ ਗੱਲ ਦੱਸੀ ਹੈ ਸੋ ਹੈਡ ਨਾਕ ਕਹੇ ਥੋੜਾ ਜਿਹਾ ਇਸ ਤੇ ਕੰਮ ਕਰ ਰਹੇ ਸਰ ਇਹਨਾਂ ਦਾ ਮੌਜੂਦਾ ਕੰਮਗਾ ਕੀ ਹੈ ਜੀ ਇਹ ਆਮ ਵਿਹਲੜੀ ਹੈ ਦੋਨੇ ਜਿਹੜੇ ਹਰਪ੍ਰੀਤ ਹੱਪੀ ਤੇ ਸਿਮਰਨ ਇਹ ਦੂਜਾ ਜਿਹੜਾ ਉਹ ਛੋਟੀ ਮੋਟੀ ਜੌਬ ਕਰਦਾ ਬੌਂਸਰ ਵਗੈਰਾ ਦੀ ਇਹ ਇਹ ਬੇੜਾ ਦੂਜੇ ਟੇ ਸ਼ੂਟਰ ਨੇ ਇਹ ਆਪਣੇ ਪਿੰਡ ਚ ਉੱਥੇ ਬਸ ਵਿਹਲੇ ਹੀ ਆ ਕਿਸੇ ਗੈਂਗਸਟਰ ਕਿਸੇ ਗੈਂਗਸਟਰ ਦਾ ਨਾਮ ਯੂਜ਼ ਕਰਦੇ ਸੀ ਇੱਕ ਦੋ 30 ਦੇ ਆਸ-ਪਾਸ ਹੀ ਹੈ ਕਿਸੇ ਗੈਂਗਸਟਰ ਦਾ ਨਾਮ ਯੂਜ਼ ਕਰਦੇ ਸੀ ਹਾਂ ਦੋਨੇ ਬੰਦੇ ਦਾ ਇਹ ਨਾਮ ਲੈ ਕੇ ਤੇ ਫਰੋਤੀ ਦੀ ਮੰਗ ਕਰ ਰਹੇ ਸੀ ਪਰ ਕਿੰਨੇ ਦੀ ਇਹਨਾਂ ਨੇ ਮੰਗ ਕੀਤੀ ਉਹ ਆਪਾਂ ਨਹੀਂ ਦੱਸ ਸਕਦੇ ਕਿਉਂਕਿ ਇਨਵੈਸਟੀਗੇਸ਼ਨ ਦਾ 파ਟ ਹੈ ਠੀਕ ਹੈ